ਜਿਹੜੇ ਵਾਰੀ-ਵਾਰੀ ਥੁੱਕਦੇ ਆ ਤੇ ਫਿਰ ਚਟਾ ਦਿੰਦੇ ਆ ਲੋਕ। ਪਰ ਇਸ ਵਾਰੀ ਕੋਈ ਅਵੇਸਲੇ ਨਾ ਹੋ ਜਾਓ, ਬਹੁਤਾ ਖੁਸ਼ ਹੋਣ ਦੀ ਲੋੜ ਨਹੀਂ, ਐਵੇਂ ਨਾ ਭੰਗੜੇ ਪਾਈ ਜਾਓ, ਲੱਡੂ ਵੰਡੀ ਜਾਓ, ਮਠਿਆਈਆਂ ਵੰਡੀ ਜਾਓ, ਢੋਲ ਵਜਾਈ ਜਾਓ ਵੀ ਹਾਂ ਜੀ ਹਾਂ, ਇਹ ਤਾਂ ਜੀ ਮੋਰਚਾ ਫਤਿਹ ਕਰ ਲਿਆ ਜੀ, ਲੜਾਈ ਜਿੱਤ ਲਈ ਜੀ। ਨਹੀਂ, ਖੜ ਜਾਓ, ਸੋਚ ਲਓ ਮਾੜਾ ਮੋਟਾ, ਇਹ ਤੇ ਹਲੇ ਬਹੁਤ ਗੰਭੀਰਤਾ ਨਾਲ ਸੋਚਣ ਦੀ ਲੋੜ ਆ। ਹਲੇ ਥੁੱਕਿਆ ਹੋਇਆ ਅੱਧਾ ਹੀ ਲੋਕਾਂ ਨੇ ਚਟਾਇਆ, ਹਲੇ ਬਾਕੀ ਚਟਾਉਣਾ ਲੋਕਾਂ ਦਾ ਰਹਿੰਦਾ। ਜਿੰਨਾ ਵੀ ਇਹ ਅੱਜ ਲੈਂਡ ਪੂਲਿੰਗ ਨੀਤੀ ਦੇ ਉੱਤੇ ਪਿੱਛੇ ਹਟੇ ਆ, ਪਿੱਛੇ ਹਟੇ ਆ, ਰੱਦ ਨਹੀਂ ਹੋਈ, ਨੋਟੀਫਿਕੇਸ਼ਨ ਰੱਦ ਨਹੀਂ ਹੋਇਆ, ਧਿਆਨ ਦਿਓ। ਜੋ ਨੋਟੀਫਿਕੇਸ਼ਨ ਹੈ ਉਹ ਨਹੀਂ ਹਲੇ ਜਵਾਬੀ, ਇਹ ਜ਼ਬਾਨੀ ਕਲਾਮੀ ਬਿਆਨ ਨੇ, ਤੇ ਬਿਆਨ ਦੇ ਕੇ ਤੁਹਾਨੂੰ ਪਤਾ ਵੀ ਇਹ ਬਹੁਤ ਵਾਰੀ ਇਹ ਮੁੱਕਰਦੇ ਜਾਂਦੇ ਤੇ ਹਰ ਵਾਰੀ ਪਿੱਛੇ ਹਟਦੇ ਨੇ, ਕਦੇ ਕਿਵੇਂ ਕਦੇ ਕਿਵੇਂ। ਆ ਤਿੰਨ ਸਾਢੇ ਤਿੰਨ ਸਾਲ ਦੇ ਵਿੱਚ ਇਹੀ ਕੋਸ਼ਿਸ਼ ਕਰਦੇ ਰਹੇ ਆ। ਸੋ ਇਸ ਲਈ ਇੱਕ ਤਾਂ ਅਵੇਸਲੇ ਨਹੀਂ ਹੋਣਾ, ਬਹੁਤੀ ਖੁਸ਼ੀ ਨਹੀਂ ਮਨਾਉਣੀ। ਹਲੇ ਇਹਦੇ ਉੱਤੇ ਵੱਖ-ਵੱਖ ਸਾਡੀਆਂ ਜਿਹੜੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ ਲੜ ਰਹੀਆਂ ਸੰਘਰਸ਼ ਧਿਰਾਂ ਜਿਹੜੀਆਂ, ਉਹ ਸਾਰੀਆਂ ਮੀਟਿੰਗਾਂ ਮੂਟਿੰਗਾਂ ਕਰਕੇ ਵੀ ਕੀ ਇਹਦੇ ਅਗਲੀ ਲੜਾਈ ਕੀ ਲੜੀ ਜਾਣੀ ਚਾਹੀਦੀ ਹੈ। ਹਲੇ ਇੱਕ ਵਾਰੀ ਇਹਨੂੰ ਹੋਲਡ ਕੀਤਾ ਗਿਆ, ਰੋਕਿਆ ਗਿਆ, ਪਿੱਛੇ ਹਟੇ ਆ, ਬਿਆਨ ਆਏ ਆ, ਹਲੇ ਕੋਈ ਨੋਟੀਫਿਕੇਸ਼ਨ ਨਹੀਂ ਰੱਦ ਹੋਇਆ ਜਿਹੜਾ ਨੋਟੀਫਿਕੇਸ਼ਨ ਲੈਂਡ ਪੂਲਿੰਗ ਪਾਲਿਸੀ ਦੇ ਲਈ ਇਹ ਲੈ ਕੇ ਆਏ ਸੀਗੇ। ਸੋ ਇਸ ਕਰਕੇ ਇਹ ਤੇ ਹਲੇ ਲੜਾਈ ਆਪਣੀ ਬਣਦੀ ਹੈ, ਕਿਉਂਕਿ ਜਿੰਨਾ ਚਿਰ ਨੰਬਰ ਬਹਾਲ ਨਹੀਂ ਹੁੰਦੇ, ਜਿੰਨਾ ਚਿਰ ਨੋਟੀਫਿਕੇਸ਼ਨ ਰੱਦ ਨਹੀਂ ਹੁੰਦਾ, ਓਨਾ ਚਿਰ ਇਹ ਲੜਾਈ ਸਾਡੀ ਜਿਹੜੀ ਉਹ ਜਾਰੀ ਰਹਿਣੀ ਚਾਹੀਦੀ ਹੈ। ਚਾਹੇ ਉਹ ਜਿਹੜਾ ਸਮਰਾਲੇ ਇਕੱਠ ਰੱਖਿਆ ਹੋਇਆ, ਚਾਹੇ ਉਹ ਵੀਹ ਤਰੀਕ ਦਾ ਆਪਣਾ ਜਲੰਧਰ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ, ਜਾਂ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਸਾਡੇ ਜਿਹੜੇ ਸੰਘਰਸ਼ ਚੱਲ ਰਹੇ ਆ, ਜਾਂ ਲੁਧਿਆਣੇ ਜਿਹੜਾ ਗਲਾਡਾ ਦਫ਼ਤਰ ਦੇ ਅੱਗੇ ਧਰਨਾ ਲੱਗਿਆ ਹੋਇਆ, ਇਹ ਲਗਾਤਾਰ ਉਵੇਂ ਜਾਰੀ ਰਹਿਣੇ ਆ ਜਿੰਨਾ ਚਿਰ ਇਹ ਬਿਲਕੁਲ ਸਾਫ਼ ਨਹੀਂ ਹੋ ਜਾਂਦਾ ਵੀ ਇਹ ਸਰਕਾਰ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਇਹਨੂੰ ਰੱਦ ਕਰ ਚੁੱਕੀ ਹੈ, ਇਹ ਨੀਤੀ ਨੂੰ ਮੁੱਢੋਂ ਸੁੱਢੋਂ ਰੱਦ ਕੀਤਾ ਜਾ ਚੁੱਕਿਆ। ਹੁਣ ਇਹਦੇ ਸਵਾਲ ਬਣਦਾ, ਅੱਜ ਇਹਨਾਂ ਦੇ ਮੰਤਰੀ, ਇਹਨਾਂ ਦੇ ਸਾਰੇ ਚੇਲੇ ਚਪਾਟੇ ਸਾਰੇ, ਦੇਖੋ ਜੀ ਅਸੀਂ ਕਿਸਾਨਾਂ ਦੇ ਹਿੱਤਾਂ ਲਈ ਇਹ ਪਾਲਿਸੀ ਲੈ ਕੇ ਆਏ ਸੀ ਤੇ ਇਹ ਕਿਸਾਨਾਂ ਨੂੰ ਪਸੰਦ ਨਹੀਂ ਆਈ ਤੇ ਅਸੀਂ ਕਿਸਾਨਾਂ ਦੇ ਵਿਰੋਧ 'ਚ ਨਹੀਂ ਜਾਣਾ ਚਾਹੁੰਦੇ, ਚਲੋ ਠੀਕ ਹੈ, ਜੇ ਉਹਨਾਂ ਨੂੰ ਨਹੀਂ ਪਸੰਦ ਆਈ ਤਾਂ ਲਓ ਜੀ ਅਸੀਂ ਇਸ ਪਾਲਿਸੀ ਨੂੰ ਰੱਦ ਕਰਦੇ ਹਾਂ। ਅੱਜ ਆ ਮੁੰਡੀਆਂ ਮੰਡੀਆਂ ਵਰਗੇ, ਇਹਨਾਂ ਦੇ ਅਮਨ ਅਰੋੜੇ ਵਰਗੇ ਤੇ ਹੋਰ ਦੂਜੇ ਤੀਜੇ ਜਿਹੜੇ ਸਾਰੇ ਠਾ ਠਾ ਠਾ, ਇੱਕ ਕਹਿੰਦਾ ਨੀਲ ਗਰਗ ਪਤਾ ਨਹੀਂ ਕੀ ਮੰਤਰੀ ਆ ਕੀ ਆ ਉਹ ਐਮਐਲਏ ਆ, ਉਹ ਵੀ ਸਾਰਿਆਂ ਦੇ ਬਿਆਨ ਆ ਰਹੇ ਆ ਕਿ ਦੇਖੋ ਜੀ ਇਹ ਲੋਕਾਂ ਲਈ ਚੰਗੀ ਨਹੀਂ ਸੀ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਵੀ ਤੁਹਾਡੇ ਸਾਹਮਣੇ ਆਊਗਾ, ਜਿਵੇਂ ਕੇਜਰੀਵਾਲ ਆਇਆ, ਮੋਦੀ ਆਇਆ ਸੀਗਾ ਵੀਹ ਸੌ ਵੀਹ ਵਾਲੇ ਅੰਦੋਲਨ ਤੋਂ ਬਾਅਦ ਕਿ ਦੇਖੋ ਜੀ ਅਸੀਂ ਲੈ ਕੇ ਤਾਂ ਇਹ ਕਾਨੂੰਨ ਕਿਸਾਨਾਂ ਦੇ ਹੱਕ 'ਚ ਆਏ ਸੀ, ਪਰ ਚਲੋ ਜੇ ਕਿਸਾਨਾਂ ਨੂੰ ਸਹਿਮਤ ਨਹੀਂ ਹੈ, ਕਿਸਾਨ ਇਹਨਾਂ ਨੂੰ ਸਮਝ ਨਹੀਂ ਆਏ, ਤਾਂ ਅਸੀਂ ਇਹਨਾਂ ਨੂੰ ਰੱਦ ਕਰਦੇ ਹਾਂ। ਸੋ ਇਹ ਲੋਕਾਂ ਦੇ ਸੰਘਰਸ਼ ਨੇ, ਲੋਕਾਂ ਦੇ ਏਕੇ ਨੇ, ਲੋਕਾਂ ਦੇ ਰੋਹ ਨੇ ਪਿੱਛੇ ਹਟਾਏ ਆ। ਨੰਬਰ ਇੱਕ।
ਨੰਬਰ ਦੋ, ਧਿਆਨ ਦਿਓ, ਜਿਹੜਾ ਹਾਈ ਕੋਰਟ ਪਟੀਸ਼ਨ ਪਈ, ਹਾਈ ਕੋਰਟ ਦੇ ਵਿੱਚ ਜਿਹੜੀਆਂ ਉਹ ਟੈਕਨੀਕਲ ਪੁਆਇੰਟ ਸੀਗੇ, ਜਿਵੇਂ ਵੀਹ ਸੌ ਤੇਰਾਂ ਦੇ ਲੈਂਡ ਐਕੁਜੀਸ਼ਨ ਦੇ ਉੱਤੇ ਉਹਦੇ ਬਹਿਸਾਂ ਹੋਈਆਂ ਤੇ ਝਾੜਾਂ ਪਾਈਆਂ ਹਾਈ ਕੋਰਟ ਨੇ ਸਰਕਾਰ ਨੂੰ ਵੀ ਤੁਸੀਂ ਜਿਹੜਾ ਵੀਹ ਸੌ ਤੇਰਾਂ ਦਾ ਲੈਂਡ ਐਕੁਜੀਸ਼ਨ ਹੈ ਐਕਟ, ਕਾਨੂੰਨ ਹੈ ਜਿਹੜਾ, ਉਹਦੇ ਤਹਿਤ ਤੁਹਾਡੀ ਲੈਂਡ ਪੂਲਿੰਗ ਜਿਹੜੀ ਪਾਲਿਸੀ ਆ ਉਹ ਇੱਕ ਵੀ ਸ਼ਰਤ ਪੂਰੀ ਨਹੀਂ ਕਰਦੀ। ਇਹਨਾਂ ਨੂੰ ਪਤਾ ਸੀ ਵੀ ਉਧਰ ਵੀ ਛਿੱਤਰ ਪੈਣਗੇ ਤੇ ਇਦੋਂ ਪਹਿਲਾਂ ਆਪਾਂ ਪਹਿਲਾਂ ਹੀ ਲੋਕਾਂ ਦੇ ਵਿੱਚ ਮਾੜੀ ਮੋਟੀ ਆਪਣੀ ਬਚੀ ਜਿਹੜੀ ਇੱਜ਼ਤ ਆ ਰੱਖ- ਰੱਖ ਲਈਏ, ਸਾਖ ਬਚਾ ਲਈਏ ਮਾੜੀ ਮੋਟੀ, ਤੇ ਆਪਾਂ ਇੱਥੋਂ ਪਿੱਛੇ ਯੂ ਟਰਨ ਮਾਰ ਦਈਏ, ਪਿੱਛੇ ਹਟ ਜਾਈਏ। ਸੋ ਇਸ ਲਈ ਤੀਜੀ ਗੱਲ, ਇਹਨਾਂ ਦੀਆਂ ਸਪੀਡਾਂ ਚੈੱਕ ਹੋਣ ਲੱਗ ਗਈਆਂ ਸੀ। ਅਮਨ ਅਰੋੜੇ ਚੈੱਕ ਕੀਤੀ ਕਿਤੇ ਲੋਕਾਂ ਨੇ ਸਪੀਡ, ਇਹਨਾਂ ਦੇ ਮੰਤਰੀਆਂ ਨੂੰ ਮਗਰ ਪੈਣ ਲੱਗ ਗਏ ਸੀ ਲੋਕ। ਸਮਾਂ ਥੋੜਾ, ਧਿਆਨ ਦਿਓ, ਛੇ ਮਹੀਨੇ ਰਹਿ ਗਏ ਅਸਲ ਦੇ ਵਿੱਚ, ਛੇ ਮਹੀਨੇ, ਕਿਉਂਕਿ ਵੋਟਾਂ ਤੋਂ ਛੇ ਸੱਤ ਮਹੀਨੇ ਪਹਿਲਾਂ ਸਾਰਾ ਸਿਸਟਮ ਸ਼ੁਰੂ ਹੋ ਜਾਂਦਾ ਹੈ। ਅਸਲ ਸਰਕਾਰ ਕੋਲੇ ਛੇ ਸੱਤ ਮਹੀਨੇ ਦਾ ਸਮਾਂ ਹੈ। ਇਹਨੇ ਦੇਖਿਆ ਵੀ ਛੇ ਸੱਤ ਮਹੀਨਿਆਂ ਬਾਅਦ ਅਸੀਂ ਲੋਕਾਂ ਕੋਲੇ ਕਿਵੇਂ ਪਿੰਡਾਂ 'ਚ ਵੜਾਂਗੇ, ਲੋਕ ਤਾਂ ਅੱਜ ਹੀ ਛਿੱਤਰ ਫੇਰਨ ਲੱਗ ਗਏ ਸਾਡੇ। ਉਹ ਜਿਵੇਂ ਡਲਾ ਤੋਂ ਡਲਾ ਹੋਤਾ ਹੈ, ਕਹਿੰਦਾ ਹੁੰਦੇ ਭਗਵੰਤ ਕਿੱਧਰ ਸੇ ਚਲਾ ਹੋਤਾ ਹੈ, ਉਹ ਡਲਾ ਪਤਾ ਨਹੀਂ ਕਿੱਧਰੋਂ ਚੱਲੂਗਾ ਤੇ ਕਿਹਦੇ ਵੱਜਣਾ ਉਹ। ਸੋ ਇਸ ਕਰਕੇ ਇਹਨਾਂ ਨੇ ਦੋ ਤਿੰਨ ਗੱਲਾਂ ਜਿਹੜੀਆਂ ਅਹਿਮ ਗੱਲਾਂ, ਪਹਿਲਾ ਲੋਕਾਂ ਦਾ ਰੋਹ, ਇਹਨਾਂ ਨੇ ਦੇਖਿਆ ਕਿ ਲੋਕਾਂ 'ਚ ਗੁੱਸਾ ਹੈ, ਜਥੇਬੰਦੀਆਂ ਸਾਰੀਆਂ ਇੱਕ ਫਰੰਟ ਤੇ ਇਕੱਠੀਆਂ ਹੋ ਰਹੀਆਂ ਨੇ, ਲੋਕ ਆਮ ਲੋਕ ਜੁੜ ਰਹੇ ਨੇ, ਇਹਨਾਂ ਦੇ ਭਗਤ ਸਾਡੇ ਅਹੁਦੇ ਛੱਡ ਛੱਡ ਕੇ, ਇਹਨਾਂ ਦੀਆਂ ਸਰਪੰਚੀਆਂ, ਇਹਨਾਂ ਦੀਆਂ ਚੇਅਰਮੈਨੀਆਂ, ਇਹਨਾਂ ਦੀਆਂ ਪ੍ਰਧਾਨਗੀਆਂ ਛੱਡ ਕੇ ਭੱਜ ਗਏ। ਇਹਨਾਂ ਦੇ ਚੁਣੇ ਹੋਏ ਪਿੰਡਾਂ ਦੇ ਸਰਪੰਚ ਇਹਨਾਂ ਦੇ ਵਿਰੋਧ 'ਚ ਆ ਕੇ ਖੜ ਗਏ, ਮਤੇ ਪੈਣ ਲੱਗ ਗਏ, ਪਿੰਡਾਂ ਦੇ ਵਿੱਚ ਬੋਰਡ ਲੱਗਣੇ ਸ਼ੁਰੂ ਹੋ ਗਏ ਵੀ ਕੋਈ ਵੀ ਮਤਲਬ ਕਿ ਆਹ ਬੋਕਰ ਵਾਲਾ ਤੇ ਦੂਜਾ ਤੀਜਾ ਸਾਡੇ ਪਿੰਡ 'ਚ ਨਹੀਂ ਅਸੀਂ ਵੜਨ ਦੇਣਾ। ਤਾਂ ਇਹ ਸਾਰੀਆਂ ਗੱਲਾਂ ਕਰਕੇ ਇੱਕ ਤਾਂ ਇਹਨਾਂ ਦਾ ਵਿਰੋਧ, ਦੂਜਾ ਇਹਨਾਂ ਨੇ ਦੇਖਿਆ ਵੀ ਹਾਈ ਕੋਰਟ ਦੇ ਵਿੱਚ ਅਸੀਂ ਸਾ ਬਿਲਕੁਲ ਹੀ ਪੱਖ ਜਿਹੜਾ ਉਹ ਕਮਜ਼ੋਰ ਪੈ ਗਿਆ। ਇਹ ਕਮਜ਼ੋਰ ਸੀ ਹਾਈ ਕੋਰਟ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ, ਤਾਂ ਇਸ ਕਰਕੇ ਇਹਨਾਂ ਨੇ ਉਹ ਵੀ ਦੇਖ ਲਿਆ ਵੀ ਇੱਥੋਂ ਵੀ ਅਸੀਂ ਕਮਜ਼ੋਰ ਹਾਂ, ਲੋਕਾਂ 'ਚ ਰੋਹ ਸ਼ੁਰੂ ਹੋ ਗਿਆ, ਵਿਰੋਧ ਸ਼ੁਰੂ ਹੋ ਗਿਆ। ਤੀਜਾ, ਨੇੜੇ ਸਾਲ ਸਵਾ ਸਾਲ ਬਾਅਦ ਵੋਟਾਂ ਆਉਣੀਆਂ ਨੇ ਸਤਾਈ 'ਚ ਤੇ ਲੋਕ ਸਾਡਾ ਟਾਪ ਲਵਾਉਣਗੇ, ਤੇ ਕਿਉਂ ਨਾ ਹੁਣੀ ਆਪਾਂ ਇੱਥੇ ਹੀ ਗੇੜਾ ਖਾ ਜਾਈਏ। ਪਰ ਇੱਕ ਗੱਲ ਦਾ ਖਿਆਲ ਰੱਖਿਓ, ਦੇਖੋ ਇਹ ਇੱਥੇ ਅਸੀਂ ਸਾਨੂੰ ਅਵੇਸਲੇ ਹੋ ਕੇ ਨਾ ਸੌਂਈਏ ਅਸੀਂ, ਧਿਆਨ ਮਾਰਿਓ, ਜਿਹੜੇ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਨੇ, ਜਿਨ੍ਹਾਂ ਦੇ ਉੱਤੇ ਪੂਰੇ ਸੰਸਾਰ ਦੇ ਵਿੱਚ ਇਹ ਸਾਰੀਆਂ ਸਕੀਮਾਂ ਚੱਲ ਰਹੀਆਂ ਨੇ, ਜਿਵੇਂ ਆਪਾਂ ਟਰੰਪ ਵੀ ਦੇਖ ਰਹੇ ਹਾਂ ਕਿ ਉਹ ਕਿਵੇਂ ਟੈਕਸ ਤੇ ਟੈਕਸ ਲਾ ਰਿਹਾ, ਕਿਵੇਂ ਉਹ ਇੱਥੋਂ ਦੀ ਮੰਡੀ ਨੂੰ ਹੜੱਪਣ ਨੂੰ ਫਿਰਦੇ ਨੇ। ਇਹ ਸਾਰੀਆਂ ਉਹ ਨੀਤੀਆਂ ਨੇ ਜਿਹੜੇ ਗੈਟ ਦੇ ਸਮਝੌਤੇ ਹੋਏ ਵੇ ਨੇ, ਉਹਨਾਂ ਦੇ ਤਹਿਤ ਇਹ ਸਾਰੀਆਂ ਗੱਲਾਂ ਬਾਤਾਂ ਇਹਨਾਂ ਨੇ ਕਿਸੇ ਵੀ ਤਰੀਕੇ ਨਾਲ ਕੋਈ ਬਦਲ ਕੇ ਕੱਲ੍ਹ ਨੂੰ ਕੁੰਡੀ ਲਿਆਉਣਗੇ, ਲੈ ਕੇ ਆਉਣਾ ਹੀ ਆਉਣਾ।